ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਫਿਰ ਅਸੀਂ ਤੁਹਾਡੇ ਲਈ ਸਾਰੇ ਨਿਊ ਸੂਟਸ ਲੈ ਕੇ ਆਏ ਹਾਂ। ਸੋ ਇਹਦੇ ਵਿੱਚ ਸਾਰਿਆਂ ਦਾ ਡਿਫਰੈਂਟ ਡਿਫਰੈਂਟ ਫੈਬਰਿਕ ਰਹੂਗਾ। ਸੋ ਦੋਨੋਂ ਸੀਜ਼ਨ ਦੇ ਸੂਟ ਹੋਣਗੇ, ਕਾਟਨ ਔਰ ਜਾਰਜਟ ਜਾਂ ਬਰਬਰੀ, ਜਿਵੇਂ ਹੁਣ ਕਾਫੀ ਜ਼ਿਆਦਾ ਚੱਲ ਰਿਹਾ। ਸੋ ਜਿਹੜਾ ਆਪਾਂ ਫਸਟ ਸੂਟ ਤੁਹਾਨੂੰ ਦਿਖਾ ਰਹੇ ਹਾਂ ਵੀਡੀਓ ਦੇ ਵਿੱਚ, ਇਹਦੇ ਵਿੱਚ ਆਪਾਂ ਸਾਰਾ ਦੁਪੱਟਾ ਵੀ ਨਾਟ ਵਰਕ, ਨੀਡਲ ਵਰਕ ਦੇ ਵਿੱਚ ਫਿਨਿਸ਼ ਕੀਤਾ। ਸੋ ਇਹਦੇ ਜਿਹੜਾ ਸੂਟ ਦਾ ਫੈਬਰਿਕ ਹੈਗਾ ਜੀ, ਉਹ ਆਪਾਂ ਲਗਾਇਆ ਹੋਇਆ ਸਾਰਾ ਸੂਟ ਜਾਰਜਟ ਦਾ ਆਲ ਓਵਰ ਸੂਟ ਹੈ। ਸੋ ਘੇਰੇ ਸਾਈਡ ਇਹਦੇ ਆਪਾਂ ਚਾਰ ਫਲਾਵਰ ਪਾਏ ਨੇ, ਉੱਪਰ ਇਦਾਂ ਬੂਟੀ ਆ ਜਾਏਗੀ। ਸੋ ਸਲੀਵ ਦੇ ਉੱਪਰ ਵੀ ਇਦਾਂ ਫਲਾਵਰ ਪਾਇਆ ਹੋਇਆ। ਸੋ ਪੰਜ ਮੀਟਰ ਸੂਟ ਦਾ ਕੱਪੜਾ ਰਹੇਗਾ ਜੀ। ਵਿਸਕੋਸ ਔਰਗੈਂਜ਼ਾ ਆਪਾਂ ਇਹਦਾ ਦੁਪੱਟਾ ਲਗਾਇਆ ਹੋਇਆ। ਸੋ ਇਦਾਂ ਪੱਲੇ ਵਾਲੀ ਸਾਈਡ ਆਪਾਂ ਇਹਦੇ ਚਾਰ ਫਲਾਵਰ ਪਾਏ ਹੋਏ ਨੇ, ਵਿੱਚ ਸਾਰੇ ਦੇ ਵਿੱਚ ਫਲਾਵਰ ਪਾਇਆ ਹੋਇਆ ਤੇ ਦੂਸਰੀ ਸਾਈਡ ਵੀ ਇਹਦੇ ਇਦਾਂ ਫਲਾਵਰ ਪਾਇਆ ਹੋਇਆ। ਸੋ ਇਦਾਂ ਸਾਰਾ ਸੂਟ ਨੂੰ ਹੀ ਆਪਾਂ ਐਮਬ੍ਰੋਇਡਰੀ ਦੇ ਨਾਲ ਕਵਰ ਕੀਤਾ। ਸੋ ਤੁਸੀਂ ਕਿਸੇ ਵੀ ਓਕੇਜ਼ਨ ਤੇ ਇਹਨੂੰ ਵੇਅਰ ਕਰ ਸਕਦੇ ਹੋ। ਸੋ ਇਹ ਜਿਹੜੇ ਸੂਟਸ ਨੇ ਸਾਰੇ ਹੀ ਬਹੁਤ ਪਸੰਦ ਕਰ ਰਹੇ ਨੇ। ਸੋ ਕਲਰ ਦੇ ਉੱਪਰ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਇਹਦੇ ਤੇ ਐਮਬ੍ਰੋਇਡਰੀ ਕਿੰਨੀ ਜ਼ਿਆਦਾ, ਗ੍ਰੇ ਐਂਡ ਮੈਰੂਨ the matching ਕਿੰਨੀ ਜ਼ਿਆਦਾ ਵਧੀਆ ਬਣ ਰਹੀ ਹੈ। ਸੋ ਕਾਸਟ ਵੀ ਆਪਾਂ ਸਾਰਿਆਂ ਦੀ ਨਾਲ ਦੀ ਨਾਲ ਮੈਂਸ਼ਨ ਕਰਾਂਗੇ ਅੱਜ। ਇਹ ਸੂਟ ਰਹੇਗਾ ਜੀ ਪੰਜ ਹਜ਼ਾਰ, ਪੰਜ ਹਜ਼ਾਰ ਵੀ ਇਹਦਾ ਡਿਸਕਾਊਂਟ ਪ੍ਰਾਈਸ ਹੈ। ਵੈਸੇ ਇਹਦੀ ਸੇਲ ਪ੍ਰਾਈਸ ਆਪਣੀ ਪੈਂਤਾਲੀ ਸੌ ਦੀ ਰਹੇਗੀ। ਤਾਂ ਹੁਣ ਤੁਸੀਂ ਇਹ ਸੇਮ ਪੀਸ ਨੂੰ ਅਗਰ ਬਾਈ ਕਰਨਾ ਤਾਂ ਇਹਦੀ ਕਾਸਟ ਪੰਜ ਹਜ਼ਾਰ ਹੈ। ਸੋ ਅੱਜ ਜਿਵੇਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਕਿ ਸਾਰੇ ਸੂਟਸ ਨਾਟ ਵਰਕ ਦੇ ਰਹਿਣਗੇ, ਤਾਂ ਇਹਦੇ ਵਿੱਚ ਵੀ ਆਪਣੇ ਕੋਲ ਕਲਰ ਆਪਸ਼ਨ ਹੈਗੀਆਂ, ਦੋ ਜਾਂ ਤਿੰਨ ਕਲਰ ਆਪਸ਼ਨ ਇਸ ਸੂਟ ਤੋਂ ਬਿਨਾ ਹੈਗੀਆਂ। ਸੋ ਇਹਦੇ ਵਿੱਚ ਆਪਾਂ ਜਿਹੜਾ ਦੁਪੱਟਾ ਦਿੱਤਾ ਹੈ ਜੀ, ਉਹ ਹੈਗਾ ਫਰੋਜ਼ੀ ਕਲਰ ਐਂਡ ਬਾਟਮ ਵੀ ਇਹਦੇ ਵਿੱਚ ਫਰੋਜ਼ੀ ਕਲਰ ਦੀ ਹੈਗੀ ਆ। ਸੋ ਨੈਕ ਤੇ ਜਿਹੜੀਆਂ ਸਲੀਵਸ ਹੈਗੀਆਂ, ਉਹ ਐਦਾਂ ਨੈਕ ਬਣਿਆ ਹੋਇਆ, ਤਾਂ ਸਲੀਵਸ ਦੇ ਉੱਪਰ ਵੀ ਇਹ ਵਾਲੀ ਜਿਹੜੀ ਐਮਬ੍ਰੋਇਡਰੀ ਆਪਾਂ ਦਿੱਤੀ ਹੋਈ ਹੈ। ਸੋ ਇਹਦੀ ਕਾਸਟ ਵੀ ਛੱਬੀ ਸੌ ਪੰਜਾਹ ਤੁਹਾਨੂੰ ਇੱਕ ਸੂਟ ਦੀ ਪਏਗੀ। ਸੋ ਆਪਾਂ ਇਹਦੀਆਂ ਸਾਰੀਆਂ ਕਲਰ ਆਪਸ਼ਨਸ ਤੁਹਾਨੂੰ ਸ਼ੋਅ ਕਰਦੇ ਹਾਂ। ਸੋ ਇਹ ਹੈਗਾ ਜੀ ਯੈਲੋ ਕਲਰ ਦੇ ਵਿੱਚ। ਜਿਹੜੀ ਐਮਬ੍ਰੋਇਡਰੀ ਦਾ ਪੈਟਰਨ ਆ, ਉਹ ਬਿਲਕੁਲ ਸੇਮ ਰਹੇਗਾ। ਸੋ ਸੇਮ ਉਦਾਂ ਹੀ ਗਲੇ ਤੇ ਐਂਡ ਬਾਜੂ ਤੇ ਐਮਬ੍ਰੋਇਡਰੀ, ਪਰ ਦੁਪੱਟੇ ਦਾ ਤੇ ਬਾਟਮ ਦਾ ਜਿਹੜਾ ਕਲਰ ਹੈਗਾ ਉਹ ਚੇਂਜ ਹੋ ਜਾਏਗਾ। ਸੋ ਸ਼ਰਟ the tie and dye ਦਾ ਵੀ ਫਰਕ ਹੈ। ਪਹਿਲਾਂ ਵਾਲੇ ਪੀਸ ਦੇ ਵਿੱਚ ਪਿੰਕ ਤੇ ਫਰੋਜ਼ੀ ਦਾ ਜ਼ਿਆਦਾ ਇਫੈਕਟ ਹੈਗਾ, ਸੋ ਇਹਦੇ ਵਿੱਚ ਹੈਗਾ ਯੈਲੋਇਸ਼ ਤੇ ਫਰੋਜ਼ੀ ਦਾ ਇਫੈਕਟ ਜ਼ਿਆਦਾ ਹੈਗਾ। ਨੈਕਸਟ ਹੈਗਾ ਜੀ ਪਿੰਕ। ਸੋ ਇਹਦੇ ਵਿੱਚ ਉਦਾਂ ਹੀ ਆਪਾਂ ਪਿੰਕ ਜਿਹੜਾ ਦੁਪੱਟਾ ਦਿੱਤਾ ਗਿਆ। ਸੋ ਇਹਦੇ ਵਿੱਚ ਜਿਹੜਾ ਫੈਬਰਿਕ ਹੈਗਾ ਜੀ, ਉਹ ਸ਼ਰਟ ਦਾ ਹੈਗਾ ਬਰਬਰੀ, ਬਹੁਤ ਸੌਫਟ ਵਾਲਾ ਇਦਾਂ ਅਸੀਂ ਸਟੱਫ ਯੂਜ਼ ਕੀਤਾ ਤੇ ਦੁਪੱਟਾ ਵੀ ਬਰਬਰੀ ਦਾ ਰਹੇਗਾ। ਬਾਟਮ ਮਸਲੀਨ ਦੀ ਰਹਿਣ ਵਾਲੀ ਹੈ। ਸੋ ਇਹਦੀ ਜਿਹੜੀ ਦੁਪੱਟੇ ਦੀ ਇਦਾਂ ਅਸੀਂ ਹੈਂਗਿੰਗ ਲੇਸ ਦੇ ਨਾਲ ਫਿਨਿਸ਼ਿੰਗ ਕੀਤੀ ਹੈ। ਸੋ ਸੇਮ ਕਾਸਟ ਹੈ ਜੀ ਇਹਦੀ ਵੀ ਛੱਬੀ ਸੌ ਪੰਜਾਹ।
ਨੈਕਸਟ ਹੈਗਾ ਜੀ ਇਦਾਂ ਗ੍ਰੀਨ ਸ਼ੇਡ। ਸੋ ਤੁਸੀਂ ਦੇਖ ਸਕਦੇ ਹੋ, ਇਹਦੇ ਸ਼ਰਟ ਦੇ ਵਿੱਚ ਵੀ ਗ੍ਰੀਨ ਕਲਰ ਹੀ ਆਪਾਂ ਜ਼ਿਆਦਾ ਦਿੱਤਾ ਹੋਇਆ ਟਾਈ ਐਂਡ ਡਾਈ ਦੇ ਵਿੱਚ। ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ। ਸੋ ਇਹ ਸਾਰੇ ਚਾਰੋਂ ਦੇ ਚਾਰੋਂ ਸ਼ੇਡ ਆਪਣੇ ਕੋਲ ਅਵੇਲੇਬਲ ਨੇ। ਸੋ ਤੁਸੀਂ ਇਹਨਾਂ ਵਿੱਚੋਂ ਕਿਸੇ ਦਾ ਵੀ ਆਰਡਰ ਦੇਣਾ ਤਾਂ ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲ ਰਿਹਾ, ਤੁਸੀਂ ਉਹਦੇ ਤੇ ਆਪਾਂ ਨੂੰ ਇਹ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਸੋ ਉੱਥੇ ਤੁਹਾਡੀਆਂ ਸਾਰੀਆਂ ਕੁਆਇਰੀਜ਼ ਤੇ ਆਪਾਂ ਆਨਸਰ ਕਰਾਂਗੇ। ਤੁਸੀਂ ਫੈਬਰਿਕ ਦੇ ਰਿਗਾਰਡਿੰਗ, ਪ੍ਰਾਈਸ ਦੇ ਰਿਗਾਰਡਿੰਗ ਕੋਈ ਵੀ ਆਪਾਂ ਨੂੰ ਕੁਐਸਚਨ ਤੁਹਾਡੇ ਮਾਈਂਡ 'ਚ ਹੈਗਾ ਤਾਂ ਤੁਸੀਂ ਉਹ ਕਰ ਸਕਦੇ ਹੋ। ਨੈਕਸਟ ਆ ਗਿਆ ਜੀ ਬਰਬਰੀ ਕਾਟਨ ਦੇ ਵਿੱਚ। ਸੋ ਇਹਦੇ ਵਿੱਚ ਵੀ ਤੁਹਾਨੂੰ ਤਿੰਨ ਸ਼ੇਡ ਮਿਲਣਗੇ। ਸੋ ਐਮਬ੍ਰੋਇਡਰੀ ਦਾ ਪੈਟਰਨ ਸੇਮ ਆ, ਬਟ ਸਟਿਚਸ ਦਾ ਫਰਕ ਹੈ। ਸੋ ਉਹਦੇ ਵਿੱਚ ਜਿਹੜਾ ਸੀਗਾ ਰਿੰਗ ਨਾਟ, ਸੋ ਇਹਦੇ ਵਿੱਚ ਆਪਾਂ ਬੁਲੀਅਨ ਪਾਇਆ ਹੋਇਆ ਤੇ ਉਹਦੇ ਵਿੱਚ ਐਮਬ੍ਰੋਇਡਰੀ ਦੇ ਜਿਵੇਂ ਥੋੜਾ ਪੱਤੀਆਂ ਵਗੈਰਾ, ਬਾਕੀ ਡਿਜ਼ਾਈਨ ਦਾ ਵੀ, ਸ਼ੇਪ ਦਾ ਵੀ ਫਰਕ ਸੀ। ਸੋ ਇਹ ਹੈਗਾ sky blue shade, sky blue shade and peach and mauve shade. So ਤਿੰਨ ਸ਼ੇਡ ਹੈਗੇ ਨੇ। ਸੋ ਦੁਪੱਟਾ ਨਾਲ ਇਹਦੇ ਹੈਗਾ। ਸੋ ਇਹ ਤੁਹਾਨੂੰ ਪਏਗਾ ਜੀ ਅਠਾਰਾਂ ਸੌ ਦਾ ਇੱਕ ਪੀਸ, ਮਤਲਬ ਇੱਕ ਸੂਟ ਐਂਡ ਦੁਪੱਟਾ। ਪੰਜ ਮੀਟਰ ਸੂਟ ਦਾ ਕੱਪੜਾ ਰਹੇਗਾ। ਸੋ ਇਹ ਵੀ ਆਪਣੇ Suits ਦਾ ਡਿਸਕਾਊਂਟ ਪ੍ਰਾਈਸ ਆ। ਸੋ ਇਹਨਾਂ ਤੋਂ ਇਲਾਵਾ ਤੁਸੀਂ ਕੋਈ ਹੋਰ ਸੂਟ ਆਰਡਰ ਕਰੋਗੇ ਤਾਂ ਹੋ ਸਕਦਾ ਤੁਹਾਨੂੰ ਉਹਨਾਂ Suits ਤੇ ਡਿਸਕਾਊਂਟ ਨਾ ਮਿਲੇ। ਸੋ ਇਹ ਸ਼ੇਡਸ ਤੇ ਆਪਣੇ ਕੋਲ ਡਿਸਕਾਊਂਟ ਹੈਗਾ। ਤਾਂ ਨੈਕਸਟ ਆ ਗਿਆ ਜੀ ਵਿਸਕੋਸ ਔਰਗੈਂਜ਼ਾ ਦਾ। ਸੋ ਵਿਸਕੋਸ ਔਰਗੈਂਜ਼ਾ ਦਾ ਹੀ ਦੁਪੱਟਾ ਰਹੇਗਾ ਔਰ ਸੂਟ ਵੀ। ਇਹਦੇ ਵਿੱਚ ਆਪਣੇ ਕੋਲ ਦੋ ਸ਼ੇਡ ਨੇ। ਸੋ ਇਹਦੀ ਵੀ ਐਮਬ੍ਰੋਇਡਰੀ ਦਾ ਪੈਟਰਨ ਉਦਾਂ ਹੀ ਨੈਕ ਐਂਡ ਸਲੀਵ ਦਾ ਰਹੇਗਾ। ਸਾਰਾ ਸੂਟ ਆਫ ਵਾਈਟ ਐਂਡ ਦੁਪੱਟਾ ਤੁਸੀਂ ਦੇਖ ਸਕਦੇ ਹੋ ਕਲਰਫੁਲ ਬਾਂਦਨੀ ਵਾਲਾ ਤੁਹਾਨੂੰ ਮਿਲੇਗਾ। ਸੋ ਨੀਚੇ ਟਸਲਸ ਵਗੈਰਾ ਇਦਾਂ ਐਡ ਕੀਤੇ ਹੋਏ ਨੇ। ਇਹਦੇ ਨਾਲ ਜਿਵੇਂ ਆਪਾਂ ਗ੍ਰੀਨ ਸ਼ੇਡ ਦੇ ਵਿੱਚ ਦੁਪੱਟਾ ਦਿੱਤਾ ਹੋਇਆ। ਸੋ ਇਹਦੀ ਕਾਸਟ ਹੋਏਗੀ ਅਠਾਈ ਸੌ ਪੰਜਾਹ। ਸੋ ਦੋ ਸ਼ੇਡ ਵਿੱਚੋਂ ਤੁਸੀਂ ਕੋਈ ਵੀ ਆਪਣੇ ਤੋਂ ਬਾਈ ਕਰ ਸਕਦੇ ਹੋ। ਸੋ ਨੈਕਸਟ ਆ ਜਾਏਗਾ ਸਾਰਾ ਹੈਂਡ ਐਮਬ੍ਰੋਇਡਰੀ ਦੇ ਵਿੱਚ ਹੀ। ਇਹ ਆਏਗਾ ਚੰਦੇਰੀ ਦਾ ਪੂਰਾ ਫੁੱਲ ਪੀਸ, ਫੁੱਲ ਪੀਸ ਚੰਦੇਰੀ ਦਾ ਹੈਗਾ ਫੈਬਰਿਕ। ਦੁਪੱਟਾ ਐਂਡ ਜਿਹੜਾ ਸ਼ਰਟ ਹੈਗਾ ਉਹ ਚੰਦੇਰੀ ਫੈਬਰਿਕ ਦੇ ਵਿੱਚ ਹੈਗਾ। ਤਾਂ ਤੁਹਾਨੂੰ ਆਪਾਂ ਇਹਦਾ ਇੱਕ ਵਾਰ ਕਲੋਜ਼ ਅਪ ਤੁਹਾਨੂੰ ਦਿਖਾਉਣੇ ਆ, ਕਿੰਨੀ ਜ਼ਿਆਦਾ ਪਿਆਰੀ ਐਮਬ੍ਰੋਇਡਰੀ ਆ। ਸੋ ਸਾਰਾ ਇਹ ਕੰਮ ਨੀਡਲ ਵਰਕ ਦੇ ਵਿੱਚ ਹੀ ਹੈ। ਪਹਿਲਾਂ ਵਾਲੇ ਸਾਰੇ ਪੀਸਸ ਤੋਂ ਇਹਦਾ ਕੰਮ ਡਿਫਰੈਂਟ ਆ, ਸੋ ਇਸ ਲਈ ਆਪਾਂ ਤੁਹਾਨੂੰ ਇਹਦਾ ਕਲੋਜ਼ ਅਪ ਜਿਹੜਾ ਹੈਗਾ ਦਿਖਾ ਰਹੇ ਹਾਂ। ਇਹਦੇ ਆਪਾਂ ਦੁਪੱਟੇ ਦੇ ਵਿੱਚ ਵੀ ਬੂਟੀ ਪਾਈ ਹੋਈ ਹੈ। ਸੋ ਫੋਰ ਸਾਈਡ ਆਪਾਂ ਲੇਸ ਫਿਨਿਸ਼ ਕਰਾਂਗੇ।
ਇਹ ਪੀਸ ਦੀ ਕਾਸਟ ਤੁਹਾਨੂੰ ਬਤਾਲੀ ਸੌ ਪਏਗੀ। ਸੋ ਬਤਾਲੀ ਦਾ ਇਹ ਪੀਸ ਆ, ਬਾਟਮ ਇਹਦੀ ਮਸਲੀਨ ਦੀ ਲੱਗੀ ਹੋਈ ਹੈ। ਸੋ ਸਾਰਾ ਇੱਕ ਕਲਰ ਦਾ ਹੀ ਸੂਟ ਹੈ, ਸੋ ਗ੍ਰੀਨ ਕਲਰ ਇਹ ਸਾਰੇ ਸੂਟ ਦਾ ਹੈਗਾ। ਸੋ ਆਪਣੇ ਕੋਲ ਇਹਦੇ ਵਿੱਚ ਇੱਕ ਸਿੰਗਲ ਸ਼ੇਡ ਅਵੇਲੇਬਲ ਆ। ਤਾਂ ਇੱਕ ਡਿਜ਼ਾਈਨ ਆਪਾਂ ਤੁਹਾਨੂੰ ਉਹ ਸ਼ੋਅ ਕਰ ਦਿੰਦੇ ਆ ਜਿਹੜਾ ਤੁਹਾਨੂੰ ਸਾਰਿਆਂ ਨੂੰ ਹੀ ਪਹਿਲਾਂ ਬਹੁਤ ਜ਼ਿਆਦਾ ਆਪਾਂ ਇੰਸਟਾਗ੍ਰਾਮ ਤੇ ਵੀ ਅਪਲੋਡ ਕੀਤਾ ਹੋਇਆ ਸੀ। ਸੋ ਬਹੁਤ ਜ਼ਿਆਦਾ ਜਿਹੜਾ ਡਿਜ਼ਾਈਨ ਆ ਉਹ ਪਿਆਰਾ ਲੱਗਿਆ ਸੀ। ਸੋ ਇਹ ਆਪਾਂ ਹੁਣ ਦੁਬਾਰਾ ਬਣਵਾਇਆ ਪੀਸ। ਹਾਲੇ ਇਸ ਪੀਸ ਦੀ ਇਦਾਂ ਫਿਨਿਸ਼ਿੰਗ ਪ੍ਰੈਸ ਵਗੈਰਾ ਵੀ ਹੋਣ ਵਾਲੀ ਹੈ। ਸੋ ਆਪਾਂ ਤੁਹਾਨੂੰ ਇੱਕ ਵਾਰ ਸ਼ੋਅ ਕਰ ਦਿੰਦੇ ਹਾਂ। ਸੋ ਇਹ ਪੀਸ ਵੀ ਆਪਣੇ ਕੋਲ ਅਵੇਲੇਬਲ ਹੈਗਾ, ਤਾਂ ਤੁਸੀਂ ਇਹਦਾ ਜਿਹੜਾ ਆਰਡਰ ਆਪਾਂ ਨੂੰ ਕਰ ਸਕਦੇ ਹੋ। Thank you.